ਹੈਲੋ, welcome guys, ਕਿਵੇਂ ਤੁਸੀਂ ਸਾਰੇ? ਘੈਂਟ ਹੋਵੋਗੇ ਮਿੱਤਰੋ। ਸੁੱਤੇ ਉੱਠੇ ਆ ਜੇ, ਸੂਰਜ ਦੇਖੋ ਕਿੱਥੇ ਚੜ੍ਹਿਆ। ਤੇ ਅੱਜ ਆਪਾਂ ਪਹਿਲਾਂ ਕਹੋ ਉੱਥੇ ਪੱਠੇ ਬੀਜਣ ਜਾਣੇ ਕਿਸੇ ਦੇ, ਤੇ ਫਿਰ ਲਿਆਉਣੀ ਆ ਸਕੂਟਰੀ। ਚਲੋ ਚੱਲਦੇ ਆਂ ਆਪਾਂ। ਤੇ ਯਾਰ ਫੁੱਲ ਵਿਊ ਲਿਆ ਦਿਓ, ਰੁਪਈਆ 50 ਤੋਂ ਤਾਂ ਹੀ ਲਾਉਣਾ, ਠੀਕ ਜੀ। ਤੇ ਪੱਠੇ ਬੀਜੀਏ। ਲਓ ਜੀ ਮਿੱਤਰੋ, ਲਾਉਣ ਲੱਗੇ ਆਂ ਹਲ। ਵੇਹਨੇ ਸੈਲਫ ਮਾਰ ਕੇ ਕੀ ਕਰਦਾ ਭਲਾ। ਲਸਣ ਤੇ ਇਹਨੂੰ ਮੋੜ ਕੇ ਲਾਉਣੇ। ਪਹਿਲਾਂ ਤਾਂ ਦੋ ਚੀਜ਼ਾਂ ਜਿਹੜੀਆਂ ਉਹ ਚੁੱਕੀਆਂ। ਆਏ ਬਾਬਾ। ਤੇ ਬਾਕੀ ਚੱਲਦੇ ਆਂ, ਇਹਨੂੰ ਵੀ ਲਾਈਏ। ਤੇ ਕਈ ਨੂੰ ਵੀ ਮਿੱਤਰੋ ਸਕੂਲ ਤੇ ਜਾਂਦਾ ਮਸਾਂ ਟਾਈਮ। ਤੇ ਹੁਣ ਵੇਹਨੇ ਝੋਟਾ ਕੀ ਕਰਦਾ, ਮਾਰ ਜੇ ਸੈਲਫ। ਚਲੋ, ਇਹ ਕੀ ਹੋ ਗਿਆ ਮਿੱਤਰੋ? ਸੁੱਚ ਲੱਗਾ ਏ। ਇੱਧਰ ਕੋ ਲਾਈਟ ਵੀ ਜਗੰਦੀ ਏ। ਇੱਧਰ ਤਾਂ, ਇੱਧਰ ਦੇਖੋ ਤੁਸੀਂ, ਲਾਈਟ ਜਗਦੀ ਪਈ ਤੇ ਤੇਲ ਨਹੀਂ ਹੈਗਾ। ਪਹਿਲਾਂ ਤੇਲ ਪਾਈਏ ਲਿਆ ਕੇ ਇਹਦੇ ਵਿੱਚ ਕੈਨ, ਫਿਰ ਕਰਦੇ ਮਾਰ ਲਾਂਗੇ ਸੈਲਫ ਦੇ ਕੋ ਤੇਲ ਹੀ ਨਹੀਂ ਹੈਗਾ। ਚਲੋ ਤੇਲ ਲਿਆ ਕੇ ਪਾਉਣੇ, ਠੀਕ ਹੈ ਜੀ। ਚਲੋ ਤੇਲ ਵੇਖਣ ਲੱਗੇ ਹਾਂ ਜੀ। ਤੇ ਇਹਦੇ ਨਾ ਗਏ ਥੋੜ੍ਹਾ ਜਿਹਾ ਸੂਈ ਨਾ ਤੇਲ, ਚਾਬੀ ਨਹੀਂ ਹੈਗੀ, ਗੇਅਰ ਘੱਟ ਦੱਸਦੀ ਆ। ਐਤਕੀਂ ਦੱਸਿਆ ਆ ਗਿਆ ਜੀ। ਰੋਟਾਵੇਟਰ ਪਾ ਦਿੱਤਾ ਉੱਥੋਂ ਬੈਕ ਉੱਥੇ ਹੱਲਾ ਤੇ ਬੂਹਾ ਖੋਲੀਏ ਕਰਾਉਣ। ਲਓ ਵੀ ਮਿੱਤਰੋ, ਸਕੂਟਰੀ ਲੈਣ ਚੱਲੇ ਆਂ, ਲੀੜੇ ਲੂੜੇ ਕਰ ਲਏ ਤੇ ਮੈਂ ਆਇਆ ਮਾੜਾ ਜਿਹਾ, ਤੇ ਮਿਲਦੇ ਆਂ ਫਿਰ ਤੁਹਾਨੂੰ ਏਜੰਸੀ ਦੇ ਵਿੱਚ। ਲਓ ਜੀ ਮਿੱਤਰੋ, ਸਕੂਟਰੀ ਆਪਾਂ ਲੈ ਲਈ, ਰਾਤ ਪੈ ਗਈ, ਵੇਖਿਆ ਨਹੀਂ, ਭਜਾਈ ਜਾਂਦੇ। ਦੂਜੀ ਆਈ ਜੇ ਬੈਟਰੀ ਲੋ ਬੜੀ ਹੋ ਗਈ। ਉਹ ਤੁਹਾਡੀ ਨੂੰ ਲਾਲ ਟਾਵਰ ਹੋ ਗਏ, ਰੇਸ ਘੱਟ ਤੇ ਆਂਦੇ ਤੈਨੂੰ ਯਾਦ ਵੀ ਨਹੀਂ।